ਇੰਦਰੋ ਬਾਈ ਜੀ।
ਇੰਦਰੋ ਬਾਈ, ਕਿੰਨੀ ਉਮਰ ਹੋ ਗਈ ਸੀ?
118 ਪਲੱਸ ਹੀ ਹੈ ਲਗਭਗ। ਦੇਖੋ, ਘੁਬਾਏ ਦੇ ਅਸੀਂ ਬਹੁਤ ਕਿਸਮਤ ਵਾਲੇ ਹਾਂ ਕਿ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਏਜ ਵਾਲੇ ਆ। ਇਸ ਤੋਂ ਬਾਅਦ ਇੱਕ 110 ਦੇ ਲਗਭਗ ਇੱਕ ਹੋਰ ਮਾਤਾ ਜੀ ਬੈਠੇ ਹੈ। ਕਿਉਂਕਿ ਅੱਜ ਸਾਨੂੰ ਮੌਕਾ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦਾ। ਬਾਕੀ ਬਹੁਤ ਵਧੀਆ ਗੱਲ ਹੈ ਕਿਉਂਕਿ ਇੰਨੀ ਏਜ ਦੇ ਵਿੱਚ ਜਾਣਾ ਬਹੁਤ ਹੀ, ਕਿਉਂਕਿ ਇਹ ਤਾਂ ਕਿਸਮਤ ਵਾਲੇ ਪਿੰਡ ਨੇ ਜਿੱਥੇ ਇਦਾਂ ਦੇ ਬਜ਼ੁਰਗ ਬੈਠੇ ਨੇ।
ਇੰਨੀ ਇੰਨੀ ਉਮਰ ਭੋਗ ਕੇ 118, ਅੱਜ ਦੇ ਸਮੇਂ 'ਚ ਤਾਂ ਪੋਸੀਬਲ ਹੀ ਨਹੀਂ ਹੈਗਾ।
ਹਾਂਜੀ, ਨਾ ਨਾ ਜੀ, ਵੱਧ ਤੋਂ ਵੱਧ 50 55 ਦੀ ਵਿੱਚ ਹੀ ਰੇਂਜ। ਅੱਜ ਕੱਲ੍ਹ ਤਾਂ ਯੂਥ ਚੱਲਿਆ ਜੀ। ਇਹ ਤਾਂ ਉਸ ਮਾਲਕ ਦੀ ਹੈ। ਬਾਕੀ ਬਜ਼ੁਰਗਾਂ ਦਾ ਬਹੁਤ ਅਸੀਂ ਲੱਕੀ ਪਿੰਡ ਹੈ ਸਾਡਾ ਵੀ ਇੱਕ ਇਸ ਤੋਂ ਬਾਅਦ ਸਾਡੇ ਬਜ਼ੁਰਗ ਇੱਕ ਹੋਰ 110 ਪਲੱਸ ਦੇ ਲਗਭਗ ਬੈਠੇ ਨੇ। ਇਹ ਤਾਂ ਬਹੁਤ ਕਿਸਮਤ ਵਾਲਾ ਹੈ ਜੀ। ਉਹਨਾਂ ਦੇ ਦਰਸ਼ਨ ਕਰਕੇ ਅੱਜ ਬਹੁਤ ਸਕੂਨ ਮਿਲਿਆ। ਚਲੋ, ਪਰਮਾਤਮਾ ਸਾਰਿਆਂ ਦੇ ਇਸ ਦੁਨੀਆ ਤੇ ਹੈ।
ਜੀ, ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਮਾਤਾ ਰਾਣੀ ਦੀ ਉਮਰ ਬਹੁਤ ਲੰਬੀ ਗਈ ਹੈ ਤੇ ਇੱਕ ਬਜ਼ੁਰਗ ਹੋਰ ਬੈਠਾ ਸਾਡਾ, ਉਹਦੀ ਵੀ 110 ਸਾਲ ਉਮਰ ਹੈ।
ਅੱਜ ਤੁਸੀਂ ਫਿਰ ਢੋਲ ਖੁਸ਼ੀ ਨਾਲ, ਖੁਸ਼ੀ ਮਨਾ ਰਹੇ ਹੋ?
ਖੁਸ਼ੀ ਨਾਲ। ਖੁਸ਼ੀ ਮਨਾ ਰਹੇ ਹਾਂ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 80 ਸਾਲ ਹੋ ਗਈ।
80 ਸਾਲ। 118 ਸਾਲ ਉਮਰ ਬਹੁਤ ਹੁੰਦੀ ਹੈ ਨਾ।
ਬੜੀ ਹੁੰਦੀ।
ਤੇ ਇਹ ਖੁਸ਼ੀ ਵੀ ਹੈ ਇਸ ਗੱਲ ਦੀ ਵੀ ਇੰਨੀ ਉਮਰ ਭੋਗ ਕੇ ਗਿਆ ਬੰਦਾ।
ਖੁਸ਼ੀ ਵੀ ਹੈ ਜੀ। ਬਹੁਤ ਖੁਸ਼ੀ ਹੈ।
ਬਹੁਤ ਹੁੰਦੀ ਉਮਰ ਇੰਨੀ।
ਬਹੁਤ ਹੁੰਦੀ। ਬਹੁਤ।
ਇਹ ਰਿਵਾਜ ਹੈ ਜੀ ਪਿੰਡ ਵਿੱਚ, ਮਤਲਬ ਕਿ ਜਦੋਂ ਕੋਈ ਜ਼ਿਆਦਾ ਹੀ ਉਮਰ ਭੋਗ ਕੇ ਜਾਂਦਾ, ਫਿਰ ਇਸ ਤਰ੍ਹਾਂ ਹੀ ਉਹਨੂੰ ਜਿਹੜਾ ਹੈਗਾ ਅੰਤਿਮ ਵਿਦਾਈ ਦਿੱਤੀ ਜਾਂਦੀ?
ਵਿਦਾਈ ਦਿੱਤੀ ਜਾਂਦੀ।
ਅੱਛਾ, ਇਸੇ ਤਰੀਕੇ ਨਾਲ।
ਹਾਂ, ਠੀਕ ਹੈ।
ਇਹ ਰਿਵਾਜ ਹੈ ਜੀ?
ਹਾਂਜੀ ਹਾਂਜੀ, ਇਹ ਕੋਈ ਵੀ ਇਦਾਂ ਦਾ ਹੁੰਦਾ ਹੈ, ਖੁਸ਼ੀ ਦਾ ਮਾਹੌਲ ਹੈ ਜੀ, ਇਹ ਕਿਸਮਤ ਨਾਲ ਹੀ ਹੁੰਦਾ ਹੈ ਸਭ।
ਵੀ ਇੰਨੀ ਉਮਰ ਭੋਗ ਲਈ ਹੈ। ਠੀਕ ਹੈ, ਤੇ ਫਿਰ ਉਹਨਾਂ
ਵੱਡੀ ਖੁਸ਼ੀ ਕੀ ਹੋਏਗੀ?
ਇਸ ਤੋਂ ਵੱਡੀ ਕੀ ਹੋ ਸਕਦੀ? ਸਭ ਕੁਝ
ਇਸ ਤੋਂ ਵੱਡੀ ਖੁਸ਼ੀ ਕੀ ਹੋਏਗੀ?
ਜੀ।
ਇੰਨੀ ਮਾਤਾ ਦੀ ਬਜ਼ੁਰਗ ਹੈਗੀ ਸੀ, ਉਮਰ ਹੋ ਗਈ, ਪੋਤੀਆਂ ਪੋਤਰਿਆਂ ਪਰੋਤੜਿਆਂ ਵਾਲੀ ਹੋ ਗਈ, ਤੇ ਇਹ ਸੰਸਕਾਰ ਨਾਲ ਢੋਲ ਵਾਜਾਂ ਦੇ ਨਾਲ ਲਿਆਂਦਾ ਹੈ, ਸੇਵਾ ਸੰਸਕਾਰ ਕਰਨਾ।
ਦੇਖੋ, ਸਾਡੀ ਪੀੜ੍ਹੀ ਵਾਸਤੇ ਵੇਖਣ ਨੂੰ ਇਹ ਚੀਜ਼ਾਂ ਮਿਲੀਆਂ ਨੇ, ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਮਿਲਦੀਆਂ ਕਿੱਥੇ ਆ ਜੀ? ਬਜ਼ੁਰਗ ਬਹੁਤ ਹੈ, ਠੀਕ ਹੈ, ਪੰਜਾਬ ਦੇ ਕਿਤੇ ਕੋਨੇ-ਕੋਨੇ ਤੇ ਮਿਲਦਾ ਇਹ ਚੀਜ਼ਾਂ ਵੇਖਣ ਨੂੰ, ਪਰ ਦੇਖੋ ਸਾਨੂੰ ਤੇ ਸਾਡੇ ਪਿੰਡ ਵਿੱਚ ਹੈਗੇ ਆ, ਅਸੀਂ ਤੇ। ਹਾਂਜੀ ਹਾਂਜੀ, ਹਾਂ।
ਬਲਵੀਰ ਸਿੰਘ ਜੀ। ਰਾਜਸਥਾਨ।
ਕੀ ਕਹਿਣਾ ਚਾਹੋਗੇ?
ਰਾਜਸਥਾਨ ਤੋਂ ਆਏ ਹਾਂ ਜੀ।
ਅੱਛਾ।
ਇਹਨਾਂ ਦੀ ਗੁੱਡੀ ਮੇਰੇ ਵਿਆਹੀ ਹੋਈ ਸੀ ਤੇ ਮਤਲਬ ਪਹਿਲਾਂ ਇਹ ਰਿਸ਼ਤਾ ਨਹੀਂ ਕਰਦੇ ਸੀ ਵੀ ਦੂਰ ਹੈ ਰਾਜਸਥਾਨ 'ਚ, ਪਾਣੀ ਹੈ ਨਹੀਂ, ਕੁਛ ਨਹੀਂ। ਉੱਥੇ ਹੁਣ ਜਾਂਦੇ ਆ ਤਾਂ ਬੜੇ ਖੁਸ਼ ਹੁੰਦੇ ਸੀ ਕਿ ਮੇਰੀ ਕੁੜੀ ਇਹ ਸਭ ਤੋਂ ਸੁਖੀ ਹੈ। ਤੇ ਨਾ ਸਾਡੇ ਘਰ 'ਚ ਨਸ਼ਾ ਹੈ, ਨਹੀਂ ਪੱਤਾ, ਨਹੀਂ ਕੋਈ ਵੀ। ਅਸੀਂ ਸਾਰੇ ਮੈਂਬਰ ਹੈ। ਹੁਣ ਮੇਰੇ ਗੁੱਡੀਆਂ ਵੀ ਹੈ, ਬੱਚੇ ਵੀ ਹੈ, ਸਾਰੇ ਨਸ਼ੇ ਪੱਤੇ ਤੋਂ ਮੁਕਤ ਹੈ। ਸਾਨੂੰ ਬੜਾ ਪਿਆਰ ਕਰਦੀ ਸੀ। 20-25 ਦਿਨ ਮੈਂ ਪਹਿਲਾਂ ਆਇਆ ਸੀਗਾ ਤਾਂ ਮੈਨੂੰ ਕਹਿੰਦੀ, ਬਲਵੀਰ ਸਿੰਘ, ਇੱਥੇ ਨੇੜੇ ਮੇਰੇ ਕੋਲ ਬਹਿ ਜਾ। ਕਹਿੰਦੀ, ਮੈਂ ਨਾ ਆਪਣੇ ਘਰੇ ਜਾਣਾ ਹੈ ਤੇ ਮੈਨੂੰ ਲੇਟ ਹੋਈ ਜਾਂਦੀ ਹੈ। ਤੇ ਕਿੰਨਿਆਂ ਵਾਰੀ ਕਿਹਾ ਸੀ ਕਿ ਮੈਂ ਘਰ ਜਾਣਾ ਤੇ ਮੈਂ ਲੇਟ ਹੋਈ ਜਾਂਦੀ ਹਾਂ। ਵੇਖੋ ਜੀ, ਬਹੁਤ ਵਧੀਆ ਸੀ, ਪਿਆਰ ਬਹੁਤ ਕਰਦੇ ਸੀ ਸਾਨੂੰ ਸਾਰਿਆਂ ਨੂੰ। ਇਹ ਉਹਨਾਂ ਦੀ ਕੁੜੀਆਂ ਸੀ ਸੱਤ, ਤਿੰਨ ਮੇਰੇ ਘਰ ਵਾਲੇ ਤੋਂ ਵੱਡੀਆਂ ਸੀ, ਤਿੰਨ ਹੀ ਛੋਟੀਆਂ ਸੀਗੀਆਂ। ਤੇ ਉਹ ਸਾਰੇ ਮਿਲ ਕੇ ਆਉਂਦੇ ਸੀ। ਤਾਂ ਹੁਣ ਵੀ ਤਮੰਨਾ ਸੀ, ਗੁੱਡੀਆਂ ਦੇ ਵਿਆਹ 'ਚ ਜਾ ਕੇ ਆਈ ਹੈ ਤੇ ਬੜੀ ਖੁਸ਼ ਹੋਈ ਹੈ ਵੀ।
ਚੱਲਦੇ ਫਿਰਦੇ ਸੀ ਬਿਲਕੁਲ?
ਚੱਲਦੇ ਫਿਰਦੇ ਸੀ। 10 ਮਹੀਨਾ 20 ਦਿਨ ਤਾਂ ਥੋੜ੍ਹਾ ਘਣਾ ਹੁੰਦਾ ਹੀ ਹੈ ਵੀ। ਬਾਕੀ ਆਉਂਦੀ ਜਾਂਦੀ, ਤੁਰਦੇ ਫਿਰਦੇ ਸੀ, ਕੰਮ ਕਰਦੀ ਸੀ। ਤੇ ਇਹਦੇ ਪੋਤੇ ਕਹਿੰਦੇ, ਤੂੰ ਮੰਮਾ ਬਹਿ ਜਾ, ਸਾਨੂੰ ਲੋਕ ਕੀ ਕਹੇ। ਮੈਂ ਕਿਹਾ ਵੇਖੋ, ਸਿਹਤ ਸਹੀ ਹੈ, ਆਪਦੇ ਹੱਥ ਨਾਲ ਖਾਂਦੀ ਸੀ, ਆਪਦੇ ਹੱਥ ਨਾਲ ਸਬਜ਼ੀ ਕੱਟਣੀ, ਸਬਜ਼ੀ ਬਣਾਉਣੀ, ਸਾਨੂੰ ਆਪਦੇ ਹੱਥ ਨਾਲ ਦੇਣਾ ਵੀ ਸਾਡੇ ਇੰਨੇ ਰਿਸ਼ਤੇਦਾਰ ਦੂਰੋਂ ਚੱਲ ਕੇ ਆਏ ਹੈ। ਤਾਂ ਬੜੇ ਖੁਸ਼ ਸੀ ਸਾਡੇ ਨਾਲ ਬਈ। ਹੁਣ ਇਸ ਗੱਲ ਦਾ ਹੈ ਤਾਂ ਵੀ ਇੱਕ ਤਾਂ ਦੁੱਖ ਹੁੰਦਾ ਹੀ ਹੈ ਵੀ ਮਾਂ ਪਿਓ ਜਾਵੇ ਤਾਂ ਮਾਂ ਪਿਓ ਘਰ ਦਾ ਤਾਲਾ ਹੁੰਦਾ ਹੈ, ਬੈਠਾ ਹੋਵੇ ਤਾਂ ਬੱਚਾ ਕਿਤੇ ਮਰਜ਼ੀ ਜਾ ਸਕਦਾ ਹੈ। ਤੇ ਕੋਈ ਰਿਸ਼ਤੇਦਾਰਾਂ ਦਾ ਤਾਂ ਉੱਥੇ ਬੈਠ ਜਾਂਦਾ ਵੀ ਵੱਡੇ ਬਜ਼ੁਰਗ ਬੈਠੇ ਹੈ। ਹੁਣ ਛੋਟਿਆਂ ਦੀ ਜ਼ਿੰਮੇਵਾਰੀ ਸੱਟ ਗਏ, ਉਹ ਆਪ ਵੀ ਨਿਭਾਉਣਗੇ ਜੀ। ਧੰਨਵਾਦ।
ਮੈਂ ਇੱਕ ਡਾਕਟਰ ਹਾਂ ਵੀ ਮੈਨੂੰ ਨੀ ਲੱਗਦਾ ਵੀ ਹਜੇ ਤੱਕ ਕਦੇ ਗੋਲੀ ਲੈਣ ਵੀ ਆਏ ਹੋ।
ਅੱਛਾ।
ਤੁਰਦੇ ਫਿਰਦੇ, ਹਸਮੁਖ ਚਿਹਰਾ, ਕਿਸੇ ਨੂੰ ਪੁੱਤ ਤੋਂ ਸਿਵਾ ਵੀ ਜੋ ਵੀ ਆਉਂਦੇ ਆ, ਪੁੱਤ ਮੇਰਾ ਧੀ, ਸਾਰਿਆਂ ਕੋਲ ਵੱਡੇ ਆ, ਸਾਰਿਆਂ ਨੂੰ ਕਦੇ ਵੀ ਆਏ ਜੇ ਉਹਨਾਂ ਦੇ ਮੂੰਹ ਤੇ ਕੋਈ ਸ਼ਿਕਨ ਨਹੀਂ ਆਈ ਪੁੱਤਰਾਂ ਧੀਆਂ ਬਾਰੇ। ਹਾਲਾਂਕਿ ਪੁੱਤਰ ਤੁਰ ਗਏ, ਫਿਰ ਵੀ ਕਹਿੰਦੇ ਜੋ ਮਾਲਕ ਦਾ ਰਜ਼ਾ ਹੈ। ਬਾਕੀ ਮਾਸਟਰ ਜੀ ਨੇ ਦੱਸ ਦਿੱਤਾ ਤੁਹਾਨੂੰ ਵੀ ਸਾਰਾ ਕੁਝ ਵੀ ਐਦੋਂ। ਮੈਂ ਤਾਂ ਕਹਿੰਦਾ ਵੀ ਪਤਾ ਨਹੀਂ ਵੀ ਇੰਨੀ ਜੇਕਰ ਸਾਡੇ ਏਰੀਆ ਦੇ ਵਿੱਚ ਇੰਨੀ ਕਿਤੇ ਸਾਨੂੰ ਅਗਾਂਹ ਆਪਣੀ ਆ ਜਿਹੜੀ ਜਨਰੇਸ਼ਨ ਹੈ, ਇਹ ਨਸ਼ੇ ਪੱਤੇ ਤੋਂ ਬਚੇ। ਅਸੀਂ ਗਿਣਦੇ ਹਾਂ ਸਾਡੇ ਪਿੰਡ 'ਚ ਕੋਈ ਇੱਕ ਦੋ ਪਰਸਨ ਜਿਹੜੇ ਪੁਰਾਣੇ ਅੱਜ ਤੱਕ ਬੈਠੇ ਆ। ਅਗਾਂਹ ਸਾਰੇ ਅਸੀਂ ਜਿਹੜੀ ਯੰਗ ਜਨਰੇਸ਼ਨ ਹੈ, ਨਸ਼ਿਆਂ ਵਿੱਚ ਪੈ ਕੇ ਪਤਾ ਨਹੀਂ ਕੀ ਬਣੇਗਾ ਅਗਾਂਹ।
ਅੱਜ ਦੇ ਸਮੇਂ 'ਚ ਤਾਂ ਵੈਸੇ ਹੀ ਇੰਨੀ ਉਮਰ ਨਹੀਂ ਰਹਿ ਗਈ।
ਨਾ ਨਾ ਜੀ ਸਰ, ਕੁਛ ਨਹੀਂ ਰਿਹਾ।
ਕੁਛ ਨਹੀਂ ਬਸ ਜੀ।
55 60 ਤੋਂ ਬਾਅਦ ਤਾਂ ਬੰਦਾ ਬੋਨਸ ਗਿਣਨ ਲੱਗ ਪੈਂਦਾ ਵੀ ਹੁਣ ਬੋਨਸ ਆ।
ਹਾਂ, ਬੋਨਸ ਬੋਨਸ ਜੀ। ਜਿਹੜੇ ਅੱਜ ਕੱਲ੍ਹ ਮੈਂ ਕਹਾਂਗਾ ਬੱਚਿਆਂ ਨੂੰ ਇੱਕ ਦਿਆਂਗਾ ਵੀ ਜਿਹੜੇ ਬੱਚਿਆਂ ਨੂੰ ਕੁਰਕਰਿਆਂ ਵਗੈਰਾ ਤੋਂ ਬਚਾਓ। ਕੁਰਕਰੇ ਜਿਹੜੇ ਵੀ ਆ ਪੈਕਟ ਵਾਲੀਆਂ ਚੀਜ਼ਾਂ ਨੇ, ਇਹ ਨਾ ਖਾਣ ਦਿਓ, ਚਾਹੇ ਕੋਈ ਆਪਣਾ ਰੀਅਲ ਜੂਸ ਨੇ, ਜੋ ਵੀ ਹੈਗਾ ਹੈ।
ਮਾਤਾ ਜੀ ਦਾ ਖਾਣ ਪਾਣ ਕਿੱਦਾਂ ਸੀ? ਸਾਦਾ ਸੀ?
ਮੈਂ ਕਿਹਾ ਸਾਦਾ ਸਰ, ਬਿਲਕੁਲ ਸਾਦਾ, ਆਮ ਘਰ ਦੀ ਰੋਟੀ। ਇਹ ਤਾਂ ਪਹਿਲੇ ਚੱਕੀ ਤੇ ਪੀਹ ਕੇ ਚੱਲਦੇ ਸੀ, ਚੱਕੀ ਵੀ, ਆਟਾ ਵੀ ਘਰੇ ਬਣਾਉਂਦੇ ਸੀ, ਇੰਨੀ ਤਾਕਤ।
ਅੱਛਾ।
ਹਾਂਜੀ, ਆਟਾ ਵੀ ਘਰੇ, ਦੁੱਧ ਘਰੇ ਰਿੜਕਣਾ, ਇਹ ਤਾਂ ਮਧਾਣੀਆਂ ਵੀ ਨਹੀਂ ਲੈਂਦੇ ਸੀ, ਇੰਨੇ ਸਖਤ। ਤੇ ਇੰਨੇ ਕਰਨ ਤੇ ਬਾਅਦ ਜੋ ਇੰਨੀ ਉਮਰ ਮਿਲੀ ਹੈ।
ਫਿਰ ਉਹੀ ਰਾਜ ਸੀ ਨਾ, ਇੰਨੀ ਉਮਰ ਦਾ ਰਾਜ।
ਉਹੀ ਰਾਜ ਸੀ ਜੋ ਪਾਕਿਸਤਾਨ ਤੋਂ ਚੱਲਦੇ ਆਏ ਆ, ਉਹੀ ਰਾਜ। ਮਾਲਕ ਦਇਆ ਕਰੇ, ਸਾਰਿਆਂ ਨੂੰ ਦੇਵੇ ਕਬਾਇ ਚ ਇਹਦੀ ਸਮੱਤ ਬਣੇ, ਸਾਰੇ ਲੋਕ ਇੰਨੀ ਉਮਰ ਭੋਗ ਕੇ ਜਾਣ। ਨਸ਼ੇ ਪੱਤੇ ਤੋਂ ਬਚੋ, ਸਾਰਿਆਂ ਨੂੰ ਕਹਿੰਦੇ ਆ ਵੀ ਨਸ਼ੇ ਪੱਤੇ ਤੋਂ ਬਚੋ, ਸਾਰੀ ਜਨਰੇਸ਼ਨ ਨਸ਼ੇ ਪੱਤੇ ਤੋਂ ਬਚੇ।
ਕੀ ਨਾਂ ਹੈ ਤੁਹਾਡਾ?
ਡਾਕਟਰ ਓਮ ਪ੍ਰਕਾਸ਼ ਜੀ।
ਹਾਂ, ਮੇਰਾ ਨਾਮ ਮਾਸਟਰ ਮੰਗਲ ਸਿੰਘ।
ਅੱਜ ਜਿਨ੍ਹਾਂ ਜਿਹੜੇ ਪੂਰੇ ਹੋਏ ਆ ਮਾਤਾ ਜੀ, ਕੀ ਨਾਂ ਸੀ ਇਹਨਾਂ ਦਾ, ਤੁਹਾਡਾ ਕੀ ਰਿਸ਼ਤਾ ਹੈ?
ਹਾਂਜੀ, ਹਾਂਜੀ, ਇਹਨਾਂ ਨਾਂ ਇੰਦਰੋ ਬਾਈ, ਇਹ ਸਾਡੀ ਦਾਦੀ ਜੀ ਸੀ।
ਜੀ।
ਹਾਂਜੀ।
ਕਿੰਨੇ ਸਾਲ ਦੇ?
ਇਹ ਲਗਭਗ 118 20 ਦੇ ਕਰੀਬ ਹੈ।
ਥੋੜਾ ਦੱਸੋਗੇ ਮਾਤਾ ਜੀ ਬਾਰੇ? ਜਨਮ ਕਦੋਂ ਦਾ, ਇੱਥੋਂ ਦਾ ਜਨਮ ਸੀ, ਕਿੱਥੋਂ ਦਾ ਸੀ?
ਹਾਂਜੀ, ਪਿੱਛੋਂ ਪਾਕਿਸਤਾਨ ਦਾ ਜਨਮ ਸੀ ਇਹਨਾਂ ਦਾ ਜੀ। ਹਾਂ, ਮੇਰੇ ਡੈਡੀ ਦੱਸਦੇ ਹੁੰਦੇ ਸੀ ਪਿੱਛੇ ਇਹਨਾਂ ਪਾਕਿਸਤਾਨ ਸਾਡੇ ਉੱਥੇ ਨਰੋਲ ਰਾਏ ਸਿੱਖ ਪਿੰਡ ਸੀ ਨੌ, ਜਿਨ੍ਹਾਂ ਤੇ ਜਰਾਇਮ ਪੇਸ਼ਾ ਵੀ ਲੱਗਿਆ ਸੀ। ਇਹ ਉੱਥੇ ਮਤਲਬ ਉੱਥੇ ਹੀ ਮੈਰਿਡ ਸੀ ਤੇ ਜਦੋਂ 1947 ਵੰਡ ਤੋਂ ਬਾਅਦ ਭਾਰਤ ਆਏ ਹਾਂ ਅਸੀਂ, ਪੰਜਾਬ ਆਏ ਹਾਂ, ਤਾਂ ਇਹਨਾਂ ਦੇ ਨਾਲ ਸਾਡੀ ਵੱਡੀ ਭੂਆ ਜੀ ਲਗਭਗ 16 ਸਾਲ ਦੇ ਸੀ, ਉਹ ਨਾਲ ਸੀ। ਤਾਂ ਇੱਕ ਬੜੇ ਵੱਡੇ ਕਾਫਲੇ ਦੇ ਤੌਰ 'ਤੇ ਅਸੀਂ ਪੰਜਾਬ ਆਏ ਸੀ ਉੱਥੇ। ਹਾਂਜੀ,
47 ਦੀ ਵੰਡ ਦਾ ਸਮਾਂ ਮਾਤਾ ਜੀ ਨੇ ਵੇਖਿਆ ਸੀ?
ਵੇਖਿਆ, ਪੂਰੇ ਵਿਆਹੇ ਸੀ, ਮੈਰਿਡ ਸੀ। ਹਾਂਜੀ।
ਦੱਸੀਆਂ ਕੋਈ ਗੱਲਾਂ ਤੁਹਾਨੂੰ ਉਹਨਾਂ ਨੇ ਉਸ?
ਹਾਂਜੀ, ਪੂਰੀਆਂ ਪੂਰੀਆਂ ਗੱਲਾਂ ਪਾਕਿਸਤਾਨ ਦੀਆਂ, ਕਿਵੇਂ ਸਾਡੇ ਪਿੱਛੇ ਜਾ ਕੇ ਸਾਡੇ ਇਹਨਾਂ ਦੇ ਜੇਠ ਹੀ ਲੱਗੇ, ਉਹ ਪਿੰਡ ਦੇ ਨੰਬਰਦਾਰ ਸੀ। ਸਾਹਿਬੇ ਕਾ ਪਿੰਡ ਸਭ ਤੋਂ ਵੱਡਾ ਪਿੰਡ ਸੀ ਨੌ ਪਿੰਡਾਂ 'ਚ। ਜਰਾਇਮ ਪੇਸ਼ਾ ਲੱਗਿਆ ਉੱਥੇ ਜਦੋਂ ਅੰਗਰੇਜ਼ਾਂ ਨੇ ਜਰਾਇਮ ਪੇਸ਼ਾ ਲਾਇਆ, ਤਾਂ ਉਹ ਸਾਰੀਆਂ ਗੱਲਾਂ ਦੱਸਦੇ ਸੀ। ਫਿਰ ਜਿਵੇਂ ਅਸੀਂ ਵੰਡ ਤੋਂ ਬਾਅਦ ਜਿਵੇਂ ਲੁੱਟਾਂ ਖੋਹਾਂ ਜਾਂ ਕਤਲੇਆਮ ਹੋਇਆ, ਤਾਂ ਇਹ ਨੌ ਪਿੰਡ ਜਿਹੜੇ ਹੈਗੇ ਸੀ ਇੱਕ ਕਾਫਲੇ ਦੇ ਰੂਪ ਵਿੱਚ ਆਏ ਸੀ। ਜਿਵੇਂ ਇੱਕ ਵੱਡਾ ਕਾਫਲਾ, ਕਾਫਲੇ ਦੇ ਆਲੇ ਦੁਆਲੇ ਘੋੜਿਆਂ ਦੇ ਜਿਹੜੀ ਸੁਰੱਖਿਆ, ਉਹ ਸਾਰਾ ਕੰਮ, ਸਾਰੀਆਂ ਗੱਲਾਂ ਦੱਸਦੇ ਸੀ। ਸਾਡੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਭਾਜੀ ਅੱਜ ਸੁਣ ਕੇ।
ਹੁਣ ਇਹਨਾਂ ਦੀ ਉਮਰ ਕਿੰਨੀ ਹੋਈ ਸੀ?
ਹਾਂ, ਲਗਭਗ 118 20 ਸਾਲ ਤੁਹਾਨੂੰ ਕਹਿ
ਤੇ ਮਾਤਾ ਜੀ ਨੇ ਕੋਈ ਅੰਤਮ ਇੱਛਾ ਆਪਦੀ ਜ਼ਾਹਰ ਕੀਤੀ ਸੀ ਕਿ ਇਹ ਰਿਵਾਜ ਹੈਗਾ ਹੈ?
ਹਾਂ, ਨਹੀਂ, ਇਹਨਾਂ ਇੱਛਾ ਜ਼ਾਹਿਰ ਕੀਤੀ ਸੀ ਵੀ ਜਦੋਂ ਮੈਂ ਪੁੱਤ ਜਾਵਾਂ ਤਾਂ ਮੈਨੂੰ ਪੂਰੇ ਵਾਜੇ ਗਾਜੇ ਨਾਲ ਤੋਰਿਆ ਜਾਵੇ। ਮੈਂ ਪੂਰਾ ਆਪਦਾ ਜਿਹੜਾ ਹੈਗਾ ਪਰਿਵਾਰ ਜਿਹੜਾ ਵੇਖ ਚੁੱਕੀ ਹਾਂ, ਸਾਰੇ ਖੁਸ਼ ਨੇ, ਸਾਰੇ ਹੈਗੇ ਵੀ ਖੁਸ਼ ਨੇ, ਆਪਣੇ ਆਪਣੇ ਕੰਮ ਤੇ ਲੱਗੇ ਹੋਏ ਨੇ। ਤਾਂ ਜਿਹੜੀ ਸਾਡੀ ਭੂਆ ਨੇ, ਉਹਨਾਂ ਦੇ ਬੱਚੇ ਅਗਾਂਹ ਜਿਹੜੇ ਸਾਡੇ ਚਾਚੇ ਤਾਇਆਂ ਦੇ ਬੱਚੇ ਸਾਰੇ ਆਪਣੇ ਆਪਣੇ ਕੰਮ ਕਾਰ ਲੱਗੇ ਹੋਏ ਨੇ ਤੇ ਬੜੇ ਦਾਦੀ ਜੀ ਖੁਸ਼ ਸੀ।
ਕਿੰਨੇ ਜਿਹੜਾ ਹੈਗਾ ਮੈਂਬਰ ਹੈਗੇ ਆ ਟੋਟਲ ਪਰਿਵਾਰ ਦੇ, ਜੇ ਗੱਲ ਕੀਤੀ ਜਾਵੇ?
ਹਾਂ, ਜੇ ਅਸੀਂ ਦਾਦੇ ਦੇ ਪਰਿਵਾਰ ਦੀ ਗੱਲ ਕੀਤੀ, ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ 200, ਤੇ ਭੂਆ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਫਿਰ ਤਾਂ ਕਾਫੀ ਲਗਭਗ ਲੰਬਾ ਹੋ ਜਾਂਦਾ।
ਕਿੰਨੇ ਅੰਦਾਜ਼ਾ, ਕਿੰਨੇ ਅੰਦਾਜ਼ਾ ਜੇ ਇੱਕ
ਫਿਰ ਆਪਾਂ ਜੇ ਉਧਰ ਦੀ ਗੱਲ ਕਰੀਏ ਤਾਂ ਭੂਆ ਦੇ ਪੋਤਰੇ ਪੋਤਰੀਆਂ, ਫਿਰ ਤਾਂ ਲੰਬਾ ਹੋ ਜਾਂਦਾ, ਲਗਭਗ 700-800 ਹਜ਼ਾਰ ਵੀ ਹੋ ਸਕਦਾ ਹੈ।
ਐਡਾ ਲੰਮਾ ਪਰਿਵਾਰ?
ਹਾਂ ਜੀ, ਐਡਾ ਲੰਮਾ ਪਰਿਵਾਰ।
ਤੇ ਵਧੀਆ ਉਮਰ ਭੋਗ ਕੇ ਗਏ।
ਵਧੀਆ ਉਮਰ ਭੋਗ ਕੇ, ਬਹੁਤ ਖੁਸ਼ ਹੋ ਕੇ ਗਏ, ਲਾਸਟ ਲਾਸਟ ਤੱਕ ਬੜੇ ਵਧੀਆ ਆਪਦੀ ਤੁਰਦੇ ਫਿਰਦੇ।
ਅੱਛਾ, ਤੁਰਦੇ ਫਿਰਦੇ।
ਜੀ।
ਇਹ ਉਹਨਾਂ ਨੇ ਆਪਦੀ ਅੰਤਮ ਇੱਛਾ ਜ਼ਾਹਰ ਕੀਤੀ ਸੀ ਵੀ ਮੈਨੂੰ ਏਦਾਂ ਵਿਦਾਈ।
ਹਾਂ, ਮੈਨੂੰ ਇਦਾਂ ਵਿਦਾਈ ਕੀਤੀ ਜਾਵੇ, ਤਾਂ ਸਾਡਾ ਫਰਜ਼ ਵੀ ਬਣਦਾ ਹੈ, ਕਿਉਂਕਿ ਸਾਡੇ ਦਾਦੀ ਜੀ ਸਾਨੂੰ ਵੀ ਬਹੁਤ ਪਿਆਰ ਕਰਦੇ ਛੋਟੇ ਹੁੰਦਿਆਂ ਤੇ ਸਾਨੂੰ ਪਾਲਿਆ ਪੋਸਿਆ ਨਾ, ਤੇ ਸਾਨੂੰ ਬੜੀ ਹਰ ਜਗ੍ਹਾ ਤੇ ਸਾਨੂੰ ਇੰਨਾ ਮਤਲਬ ਗਾਈਡ ਹੀ ਕੀਤਾ ਹੈ ਵੀ ਇੱਥੇ ਪੁੱਤ ਇੰਜ ਕਰਨਾ, ਇੱਥੇ ਇੰਜ ਕਰਨਾ ਹੈ, ਤਾਂ ਬਹੁਤ ਮੋਹ ਪਿਆਰ ਰੱਖਦੇ ਸਾਡੇ ਨਾਲ।
ਅੱਜ ਗਮ ਹੈ ਕਿ ਖੁਸ਼ੀ ਹੈ?
ਹਾਂ, ਵੇਖੋ ਭਾਜੀ, ਗਮ ਤਾਂ ਜਦੋਂ ਕੋਈ ਤੁਰਦਾ ਪਰਿਵਾਰ ਦਾ ਮੈਂਬਰ ਜਾਂਦਾ, ਗਮ ਤਾਂ ਹੁੰਦਾ ਹੀ ਏ, ਪਰ ਖੁਸ਼ੀ ਇਸ ਗੱਲ ਦੀ ਏ ਵੀ ਇੰਨੀ ਵੱਡੀ ਉਮਰ ਹੰਢਾ ਕੇ ਹੈਲਦੀ ਹੋ ਕੇ ਸਿਹਤਮੰਦ ਸੀ ਤਾਂ।
ਨਿਰੋਗ ਸੀ।
ਹਾਂ, ਨਿਰੋਗ ਸੀ।
ਮਤਲਬ ਅੱਛਾ, ਦੋਨੇ ਚੀਜ਼ਾਂ ਰਲੀਆਂ ਹੈ, ਗਮ ਵੀ ਹੈਗਾ ਤੇ ਖੁਸ਼ੀ ਵੀ।
ਗਮ ਵੀ ਹੈ, ਖੁਸ਼ੀ ਵੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਾਸਟਰ ਮੰਗਲ ਸਿੰਘ ਬਾਇਆ।
ਮਾਸਟਰ ਹੋ ਤੁਸੀਂ?
ਹਾਂਜੀ, ਮੈਂ ਟੀਚਰ ਹਾਂ, ਮੈਨੂੰ 25 ਸਾਲ ਹੋ ਗਏ ਜੋਬ ਵਿੱਚ ਆਇਆ ਨੂੰ। ਤਾਂ ਬੜੇ ਖੁਸ਼ ਹੁੰਦੇ ਸੀ ਬੜੇ, ਜਦੋਂ ਮਿਲਣਾ ਜਾ ਕੇ ਤਾਂ ਬਹੁਤ ਹੀ ਖੁਸ਼ ਹੁੰਦੇ ਸੀ। ਉਹ ਇੰਨਾ ਕਹਿੰਦੇ ਸੀ ਵੀ ਚਲੋ ਅੱਜ ਤੁਹਾਡੇ ਭਰਾ ਹੈਗੇ ਨੇ, ਰਲ ਮਿਲ ਕੇ, ਤੇ ਅਸੀਂ ਰਹੀਦੇ ਹੀ ਰਲ ਮਿਲ ਕੇ, ਇਹੋ ਜਿਹੀ ਕੋਈ ਗੱਲ ਹੀ ਨਹੀਂ ਸਾਡੇ 'ਚ ਕਦੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।